ਖੁਸ਼ ਮਿਜ਼ਾਜ ਦੇ ਇਨਸਾਨ Adv. ਸਰਦਾਰ ਹਰਜਿੰਦਰ ਸਿੰਘ ਸੇਖੋਂ ਨਾਲ ਰੂਬਰੂ ਕਰਵਾ ਰਹੇ ਹਾਂ, ਜਿਨ੍ਹਾਂ ਨੇ 40 ਸਾਲ ਤੋਂ ਵਧੇਰੇ ਸਮਾਂ ਵਿਦੇਸ਼ ਵਿੱਚ ਰਹਿਣ ਤੋਂ ਬਾਅਦ ਅੱਜ ਆਪਣੇ ਦੇਸ਼ ਵਿੱਚ ਵਾਪਿਸ ਆਏ ਤੇ ਅੱਜ ਇਹਨਾਂ ਤੋਂ ਜਾਣਾਂਗੇ ਕਿ ਵਿਦੇਸ਼ ਵਿੱਚ ਰਹਿਣ ਤੋਂ ਬਾਅਦ ਕਿਸ ਤਰ੍ਹਾਂ ਦਾ ਜੀਵਨ ਮਹਿਸੂਸ ਕੀਤਾ ਤੇ ਖਾਸ ਤੌਰ ਤੇ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ। German ਵਿੱਚ ਤੁਸੀਂ ਕਿੰਨੇ ਸਾਲ ਲਗਾਏ?
46 ਈਅਰ ਰਿਹਾ ਮੈਂ।
German ਦਾ ਕਲਚਰ ਕਿਵੇਂ ਦਾ ਲੱਗਿਆ?
German ਕਲਚਰ ਬਹੁਤ ਵਧੀਆ, ਸਾਫ਼ ਕਲਚਰ ਹੈ। ਉਹਨਾਂ ਦਾ ਰਹਿਣ ਸਹਿਣ, ਜੇ ਤੁਸੀਂ ਕਹਦੇ ਹੋ ਕਿ German ਜੇ ਹੈ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਅਪ੍ਰੈਲ ਤੋਂ ਲੈ ਕੇ ਅਕਤੂਬਰ ਨਵੰਬਰ ਤੱਕ ਇੱਕ ਮੇਲਿਆਂ ਦਾ ਦੇਸ਼ ਕਿਹਾ ਜਾ ਸਕਦਾ। ਹਰ ਪਿੰਡ ਦੇ ਵਿੱਚ ਉਹਨਾਂ ਦਾ ਆਪਦਾ ਕਲਚਰਲ ਐਕਟੀਵਿਟੀਜ਼ ਹੁੰਦੀਆਂ, ਲੋਕ ਪਿੰਡ ਦੇ ਬੜਾ ਇੰਜੋਏ ਕਰਦੇ ਇਕੱਠੇ ਹੋ ਕੇ ਅਤੇ ਉੱਥੇ ਬਹੁਤ ਜ਼ਿਆਦਾ ਮੇਲੇ ਲੱਗਦੇ ਆ। ਹਰ ਸਾਲ ਵਿੱਚ ਹਰ ਸ਼ਹਿਰ ਦੇ ਵਿੱਚ ਇੱਕ ਮੇਲਾ ਲੱਗਦਾ, ਜੋ ਕਿ ਉਸੇ ਡੇਟ ਨੂੰ ਹਰ ਸਾਲ ਆਉਂਦਾ। ਇੱਥੋਂ ਤੱਕ ਕਿ ਕੁਦਰਤ ਦਾ ਵੀ ਜੋ ਸਿਸਟਮ ਆ, ਜੇ ਉਸ ਸ਼ਹਿਰ ਦੇ ਵਿੱਚ ਪਿਛਲੇ ਸਾਲ ਮੇਲਾ ਲੱਗਿਆ ਸੀ, ਮੀਂਹ ਪਿਆ ਸੀ, ਅਤੇ ਅਗਲੇ ਸਾਲ ਵੀ ਮੇਲਾ ਲੱਗੂਗਾ ਤਾਂ ਮੀਂਹ ਪਊਗਾ। ਇਸ ਟਾਈਪ ਦਾ ਕੁਦਰਤ ਦਾ ਜਿਹੜਾ ਹੈਗਾ ਉਹਨਾਂ ਨੂੰ ਦੇਣ ਹੈ। ਨੰਬਰ ਇੱਕ, ਸਭ ਤੋਂ ਬਹੁਤ ਵਧੀਆ ਗੱਲ ਮੈਂ ਤੁਹਾਨੂੰ ਦੱਸਾਂ ਕਿ ਉਸ ਦੇਸ਼ ਵਿੱਚ ਨਾ ਨਹਿਰ ਆ, ਨਾ ਟਿਊਬਵੈੱਲ ਆ, ਨਾ ਖੂਹ ਆ। ਕੁਦਰਤ ਦੀ ਇੰਨੀ ਦੇਣ ਹੈ ਕਿ ਉੱਥੇ ਜੇ 2 ਦਿਨ ਗਰਮੀ ਪੈ ਗਈ ਅਤੇ ਤੀਜੇ ਚੌਥੇ ਦਿਨ ਮੀਂਹ ਪੈ ਜਾਣਾ, ਜੋ ਕਿ ਐਗਰੀਕਲਚਰ 'ਚ, ਜੋ ਕਿ ਹੋਰ ਮੌਸਮ ਨੂੰ ਸੁਹਾਵਣਾ ਬਣਾਉਣ ਲਈ ਉਹਨਾਂ ਨੂੰ ਕੁਦਰਤ ਦੀ ਬੜੀ ਵੱਡੀ ਦੇਣ ਆ ਉਸ ਕੰਟਰੀ ਨੂੰ। ਕੋਈ ਟਿਊਬਵੈੱਲ ਨਹੀਂ, ਕੋਈ ਨਹਿਰ ਨਹੀਂ, ਕੋਈ ਕੁਦਰਤ ਦਾ ਹੀ ਉੱਥੇ ਬਖਸ਼ਿਸ਼ ਹੈਗੀ ਆ, ਮੇਰੇ ਆਪਣਾ ਓਪੀਨੀਅਨ, ਜੋ ਕਿ ਜਿਨ੍ਹਾਂ ਨੂੰ ਕੋਈ ਨੌਲੇਜ ਸੀ ਕਿ ਕਿਵੇਂ ਜਾਣਾ, ਕਿਹੜੇ ਕੰਟਰੀ 'ਚ ਕਿਵੇਂ ਜਾਣਾ। ਅਤੇ ਇਸ ਕਰਕੇ ਉਦੋਂ ਬਹੁਤ ਹੀ ਆਸਾਨ ਸੀ। ਜੋ ਲੋਕ ਉਸ ਵਕਤ ਦੇ ਗਏ ਆ, ਉਹ ਅੱਜ ਵੈਲ ਸੈਟਲਡ ਆ ਉੱਥੇ, ਕਿਉਂਕਿ ਉਹਨਾਂ ਨੂੰ ਕੋਈ ਇੰਨੀਆਂ ਜ਼ਿਆਦਾ ਪ੍ਰੋਬਲਮਸ ਨਹੀਂ ਆਈਆਂ ਜਿੰਨੀਆਂ ਅੱਜ ਦੇ ਗਏ ਹੋਏ ਬੱਚਿਆਂ ਨੂੰ ਜਾਂ ਅੱਜ ਦੇ ਗਏ ਹੋਏ ਲੋਕਾਂ ਨੂੰ ਜਾਂ ਅੱਜ ਦੇ ਜਾਣ ਵਾਲਿਆਂ ਨੂੰ ਅੱਜ ਪ੍ਰੋਬਲਮਸ ਆ ਰਹੀਆਂ ਉੱਥੇ ਜਾਣ, ਰਹਿਣ, ਇੰਟਰ ਹੋਣ ਦੀਆਂ। ਇਸ ਕਰਕੇ ਉਸ ਵਕਤ ਬੜਾ ਹੀ ਸੌਖਾ ਸਿਸਟਮ ਸੀ ਅਤੇ ਸਾਡੇ ਲੋਕਾਂ ਨੂੰ ਘੱਟ ਪਤਾ ਸੀ, ਪੰਜਾਬ ਕਰਕੇ ਖਾਸ ਘੱਟ ਪਤਾ ਸੀ। ਉਦੋਂ ਲੋਕ ਸਿਰਫ ਇੰਗਲੈਂਡ ਨੂੰ ਹੀ ਜਾਣਦੇ ਸੀ, ਵਲਾਇਤ ਦਾ ਹੀ ਜਾਣਦੇ ਸੀ। ਯੂਰਪ ਦੇ ਕੰਟਰੀ ਕਿਸੇ ਨੂੰ ਇੰਨਾ ਜ਼ਿਆਦਾ ਲੋਕਾਂ ਦਾ, ਆਸਟ੍ਰੇਲੀਆ ਬਾਰੇ ਜਾਂ ਨਿਊਜ਼ੀਲੈਂਡ ਬਾਰੇ ਤਾਂ ਬਿਲਕੁਲ ਹੀ ਪਤਾ ਨਹੀਂ ਸੀ। ਯੂਰਪ ਬਾਰੇ ਥੋੜ੍ਹਾ ਘਣਾ ਪਤਾ ਸੀ ਅਤੇ ਅਸੀਂ ਵੀ ਉਸੇ ਤਰ੍ਹਾਂ ਯੂਰਪ ਚਲੇ ਗਏ, ਮਤਲਬ German ਚਲੇ ਗਏ ਤੇ German 'ਚ ਰਹਿਣ ਦਾ ਬਹੁਤ ਵਧੀਆ ਸਬੱਬ ਬਣਿਆ, ਬੜੀ ਵਧੀਆ ਜ਼ਿੰਦਗੀ ਗੁਜ਼ਾਰੀ, ਜਿੰਨੇ ਸਾਲ ਉੱਥੇ ਗੁਜ਼ਾਰੇ, ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਕਦੇ ਆਈ, ਕਿਉਂਕਿ ਤੁਹਾਨੂੰ ਵਧੀਆ ਜ਼ਿੰਦਗੀ ਜਿਉਣ ਲਈ ਆਪ ਵੀ ਵਧੀਆ ਐਟੀਕੇਟਸ ਪੈਦਾ ਕਰਨੇ ਪੈਂਦੇ।
ਅੱਜ ਨੌਜਵਾਨ ਪੀੜ੍ਹੀ ਵਿਦੇਸ਼ਾਂ ਵਿੱਚ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ ਤੁਹਾਡਾ?
ਦੇਖੋ ਨਾ, ਇਹ ਭਵਿੱਖ ਜੋ ਪੀੜ੍ਹੀ ਜਾ ਰਹੀ ਹੈ ਇੰਗਲੈਂਡ, ਨਿਊਜ਼ੀਲੈਂਡ, ਆਸਟ੍ਰੇਲੀਆ, ਬਾਕੀ ਯੂਰਪੀਅਨ ਕੰਟਰੀਜ਼, ਇਹ ਇੱਕਦਮ ਹੀ ਹਨੇਰੀ ਆਈ ਲੱਗਦੀ ਮੈਨੂੰ ਤਾਂ। ਪਹਿਲਾਂ ਇੰਨਾ ਨਹੀਂ ਸੀ, ਹੁਣ ਵੇਖੋ ਵੇਖ ਲੱਗਦੀ ਆ। German ਦੇ ਵਿੱਚ ਜਾਣ ਲਈ ਲੈਂਗੁਏਜ ਆਉਣੀ ਜ਼ਰੂਰੀ ਹੈ, ਤਾਂ ਤੁਸੀਂ ਉੱਥੇ ਸਟੱਡੀ ਫਰਦਰ ਕਰ ਸਕਦੇ। ਜੇ ਤੁਸੀਂ ਪਲੱਸ 2 ਕਰਕੇ German 'ਚ ਜਾਂਦੇ ਹੋ ਤੇ ਤੁਹਾਨੂੰ ਲੈਂਗੁਏਜ ਸਿੱਖਣੀ ਪੈਣੀ ਜੀ, ਇਹ 'ਤੇ 1 ਤੋਂ 2 ਸਾਲ ਲੱਗ ਸਕਦੇ ਆ। ਜੇ ਤੁਹਾਨੂੰ ਪਰਫੈਕਟ ਲੈਂਗੁਏਜ ਪੜ੍ਹਨੀ ਆ ਗਈ ਤੇ ਫਿਰ ਤੁਹਾਡੀ ਸਟੱਡੀ ਸ਼ੁਰੂ ਹੋਊਗੀ, ਹੈਂ ਜੀ, ਤੇ ਤਾਂ ਤੁਸੀਂ ਅੱਗੇ ਫਰਦਰ ਸਟੱਡੀ ਕਰ ਸਕਦੇ ਹੋ। ਤੇ ਜੇ ਤੁਹਾਡੇ ਕੋਲ ਇੱਥੋਂ ਤੁਸੀਂ ਪੜ੍ਹ ਕੇ ਨਹੀਂ ਗਏ, ਲੈਂਗੁਏਜ ਤੁਹਾਨੂੰ ਆਉਂਦੀ ਨਹੀਂ, ਤੇ ਕੋਈ ਚਾਂਸ ਕੰਮ ਦਾ ਨਹੀਂ, ਕੋਈ ਚਾਂਸ ਸਟੱਡੀ ਦਾ ਨਹੀਂ, ਕੋਈ ਚਾਂਸ ਉੱਥੇ ਰਹਿਣ ਦਾ ਨਹੀਂ, ਕਿਉਂਕਿ ਜਦੋਂ ਤੁਹਾਨੂੰ ਪਤਾ ਹੀ ਨਹੀਂ ਵੀ ਕੰਟਰੀ 'ਚ ਬੋਲਣਾ ਕੀ ਆ, ਕੀ ਮਤਲਬ ਆ, ਤੇ ਬੜਾ ਮੁਸ਼ਕਲ ਹੋ ਜਾਂਦਾ।
German ਵਿੱਚ ਤੁਸੀਂ ਕਈ ਸਾਲ ਬਤੀਤ ਕੀਤੇ, ਉੱਥੇ ਦਾ ਰਹਿਣ ਸਹਿਣ ਕਿਵੇਂ ਦਾ ਲੱਗਿਆ?
ਤੁਸੀਂ ਇੰਡੀਆ ਦੇ ਰਹਿਣ ਸਹਿਣ ਤੇ ਯੂਰਪ ਦੇ ਜਾਂ German ਦੇ ਰਹਿਣ ਸਹਿਣ ਉੱਤੇ ਹਨੇਰ ਤੇ ਚਾਨਣ ਵਾਲਾ ਗੱਲ ਹੀ ਹੈ, ਕਿਉਂਕਿ ਉੱਥੇ ਲੋਕਾਂ ਦਾ ਆਪਣਾ ਸਟੈਂਡਰਡ ਆ ਰਹਿਣ ਦਾ, ਇੱਥੇ ਲੋਕਾਂ ਦਾ ਆਪਣਾ ਸਟੈਂਡਰਡ। ਜੋ ਅਮੀਰ ਲੋਕ ਆ, ਇੱਥੇ ਵਧੀਆ ਸਟੈਂਡਰਡ ਨਾਲ ਰਹਿੰਦੇ ਆ, ਜੋ ਪੈਸੇ ਨਾਲ ਹੀ ਸਟੈਂਡਰਡ ਬਣਦਾ। ਤੇ ਇੱਥੇ ਕਈ ਚੀਜ਼ਾਂ ਤੇ ਉੱਥੋਂ ਦੇ ਮੁਕਾਬਲਾ ਕਰਨਾ ਕੋਈ ਵਧੀਆ ਗੱਲ ਨਹੀਂ, ਕਿਉਂਕਿ ਇੱਥੇ ਅਸੀਂ ਆਪਦੇ ਦੇਸ਼ ਲਈ ਕੀ ਕਰਦੇ ਹਾਂ, ਉਹ ਲੋਕ ਆਪਦੇ ਦੇਸ਼ ਲਈ ਕੀ ਕਰਦੇ ਆ। ਇਸ ਕਰਕੇ ਸਟੈਂਡਰਡ ਦਾ ਜੋ ਹੈ ਕਲਚਰ ਦਾ ਫਰਕ ਹੈ ਬਹੁਤ, ਕਿ ਉੱਥੇ ਇਮਾਨਦਾਰੀ ਹੈ, ਉੱਥੇ ਠੱਗੀ ਨਹੀਂ, ਚੋਰੀ ਨਹੀਂ, ਫਿਰ ਕੋਈ ਕ੍ਰਿਮੀਨਲ ਲੋਕ ਨਹੀਂ ਹੈਗੇ, ਬੜੇ ਇਮਾਨਦਾਰ ਤੇ ਬੜੇ ਸ਼ਾਂਤ ਲੋਕ ਹੈਗੇ, ਕਦੇ ਲੜਾਈ ਹੁੰਦੀ ਨਹੀਂ ਵੇਖੀ। ਤੇ ਇਸ ਤਰ੍ਹਾਂ ਦੇ ਜਿਹੜੇ ਹੈ ਤੇ ਸਾਡੇ ਉਹਦਾ ਤੁਸੀਂ ਆਪ ਹੀ ਕੰਪੇਅਰ ਕਰ ਸਕਦੇ ਹੋ ਕਿ ਉੱਥੋਂ ਦਾ ਤੇ ਇੱਥੋਂ ਦਾ ਕੀ ਫਰਕ ਹੈ। 46 ਸਾਲ ਦੇ ਵਿੱਚ ਮੈਂ ਆਪਣੇ ਆਪ ਨੂੰ ਇਹ ਕਹਿ ਸਕਦਾ ਕਿ ਮੈਂ ਕਦੇ ਦੋ ਗੋਰੇ ਜਾਂ ਦੋ German ਲੜਦੇ ਨਹੀਂ, ਕੋਈ ਕਤਲ ਨਹੀਂ ਵੇਖਿਆ ਉੱਥੇ ਵੀ ਆਹ ਕਤਲ ਹੋ ਗਿਆ। ਇਹ ਮੇਰਾ ਆਪਣਾ ਓਪੀਨੀਅਨ ਹੈ ਜਿੱਥੇ ਮੈਂ ਰਿਹਾ, ਔਰ ਸਾਰਾ ਹੀ ਮੋਸਟਲੀ ਮੈਂ German ਘੁੰਮਿਆ, ਯੂਰਪ ਦੇ ਸਾਰੇ ਦੇਸ਼ ਘੁੰਮਿਆ। ਬਾਕੀ ਕਈਆਂ ਕੰਟਰੀਆਂ 'ਚ ਹੁੰਦਾ ਥੋੜ੍ਹਾ ਘਣਾ, ਪਰ German 'ਚ ਉੱਥੇ ਕੋਈ ਕ੍ਰਾਈਮ ਨਹੀਂ ਹੁੰਦਾ, ਲੋਕ ਕ੍ਰਾਈਮ ਤੋਂ ਡਰਦੇ ਆ।
ਤੁਸੀਂ ਆਪਣੇ ਪਰਿਵਾਰ ਬਾਰੇ ਦੱਸੋ, ਹੁਣ ਉਹ ਕਿੱਥੇ ਸੈਟਲ ਹੈ?
ਦੋ ਬੇਟੇ ਮੇਰੇ ਕੈਨੇਡਾ 'ਚ ਆ, ਦੋ ਬੇਟੇ ਮੇਰੇ German 'ਚ ਆ ਤੇ ਵੈਲ ਸੈਟਲਡ ਆ ਬੱਚੇ ਵਧੀਆ ਤਰੀਕੇ ਨਾਲ। ਤੇ ਜਦੋਂ ਬੱਚੇ ਸੈਟਲ ਹੋ ਗਏ ਤੇ ਮੈਂ ਅੱਜ ਇੰਡੀਆ 'ਚ ਵਾਪਸ ਆ ਗਿਆ, ਆਪਣਾ ਇੰਜੋਏ ਕਰ ਰਿਹਾ। ਬੱਚੇ ਵਧੀਆ ਵੈਲ ਸੈਟਲਡ ਹੈ ਤੇ ਉਹਨਾਂ ਨੂੰ ਕਰਨ ਲਈ ਬੜੀ ਬਹੁਤ ਜ਼ਿਆਦਾ ਮਿਹਨਤ ਕਰਨੀ ਪਈ। 46 ਸਾਲ ਥੋੜ੍ਹੇ ਨਹੀਂ ਹੁੰਦੇ ਜ਼ਿੰਦਗੀ। ਤੇ ਉਦੋਂ ਬਾਅਦ ਬੱਚੇ ਦੋਨਾਂ ਕੰਟਰੀਆਂ 'ਚ ਵੈਲ ਸੈਟਲਡ ਆ, ਪਰਿਵਾਰ, ਮੈਂ ਔਰ ਮੇਰੀ ਵਾਈਫ ਜੋ ਹੈ ਇੱਥੇ ਰਹਿ ਰਹੇ।
ਮੈਂ ਆਪਦੇ 46 ਸਾਲ ਦੇ ਵਿੱਚ ਜੇ ਗਿਣਾਂ, ਤੁਸੀਂ ਹੈਰਾਨ ਹੋ ਜਾਓਗੇ ਕਿ ਮੈਂ 138 ਵਾਰ ਫਲਾਈਟਸ ਲਈਆਂ ਕਿ ਸਾਲ 'ਚ ਮੈਂ ਦੋ ਵਾਰੀ ਵੀ ਆ ਜਾਂਦਾ ਸੀ, ਤਿੰਨ ਵਾਰੀ ਵੀ ਆ ਜਾਂਦਾ ਸੀ, ਚਾਰ ਵਾਰੀ ਵੀ ਆ ਜਾਂਦਾ ਸੀ।
ਹੁਣ ਤੱਕ ਤੁਸੀਂ ਆਪਣੇ ਦੇਸ਼ ਇੰਡੀਆ ਵਿੱਚ ਕਿੰਨੀ ਵਾਰ ਵਾਪਿਸ ਆ ਚੁੱਕੇ ਹੋ?
ਜੇ ਮੈਂ 46 ਸਾਲ ਦੀ ਕੈਲਕੂਲੇਸ਼ਨ ਕਰਾਂ ਤਾਂ ਚਲੋ 130 35 ਵਾਰ ਗਿਣੋ, ਮੈਂ ਇੰਨੀ ਵਾਰ ਆਉਂਦਾ ਸੀ। ਔਰ ਮੈਂ ਬਾਰ ਦਾ ਮੈਂਬਰ ਸੀ ਇੱਥੋਂ ਦੀ ਦਾ, ਔਰ ਉਹਦੇ ਵੋਟ ਪਾਉਣ ਲਈ ਮੈਨੂੰ ਹਰ ਸਾਲ ਦਸੰਬਰ ਜਾਂ ਮਾਰਚ 'ਚ ਆਉਣਾ ਪੈਂਦਾ, ਔਰ ਮੈਂ ਆਉਂਦਾ ਸੀ ਕਿਉਂਕਿ ਮੈਂ ਬਾਰ ਦਾ ਮੈਂਬਰ ਸੀ। ਮੈਂ ਆਪਦੀ ਜੋ ਬਾਰ ਦੀ ਮੈਂਬਰਸ਼ਿਪ ਨੂੰ ਛੱਡਣਾ ਨਹੀਂ ਚਾਹੁੰਦਾ ਸੀ ਤੇ ਮੈਂ 36 ਦਫਾ ਆਪਦੀ ਬਾਰ ਦੀ ਮੈਂਬਰਸ਼ਿਪ ਲਈ ਵੋਟ ਪਾਉਣ ਆਇਆ ਆਪਦੇ ਇੱਥੇ। ਇਹ ਹਰ ਪ੍ਰੈਜ਼ੀਡੈਂਟ ਸਾਡੇ ਨੂੰ ਪਤਾ ਹੈ ਕਿ ਮੈਂ ਅਕਸਰ ਹਰ ਸਾਲ ਵੋਟ ਪਾਉਣ ਆਉਂਦਾ ਸੀ। 36 ਦਫਾ ਇਹ ਔਰ 130 35 ਦਫਾ ਮੈਂ ਆਪਦੇ 46 ਸਾਲ ਫਲਾਈਟਸ ਲਈਆਂ German ਟੂ ਇੰਡੀਆ। ਮੈਂ ਉੱਥੇ German ਜਦੋਂ ਇੱਥੋਂ ਗਿਆ ਤੇ ਮੈਂ ਉੱਥੇ ਹੈਂਡਰਾਈਟਿੰਗ ਐਕਸਪਰਟ ਦਾ ਕੋਰਸ ਕਰਨ ਗਿਆ ਸੀ। ਮੈਂ ਉੱਥੇ ਯੂਨੀਵਰਸਿਟੀ ਜੁਆਇਨ ਕੀਤੀ ਤੇ ਯੂਨੀਵਰਸਿਟੀ ਜੁਆਇਨ ਕਰਨ ਤੋਂ ਬਾਅਦ ਮੈਂ ਲੈਂਗੁਏਜ ਸਿੱਖੀ, 2 ਸਾਲ ਸਟੱਡੀ ਕੀਤੀ। ਉਹ ਤੋਂ ਬਾਅਦ ਮੇਰੀ ਮੈਰਿਜ German ਯੂਨੀਵਰਸਿਟੀ ਵਿੱਚ ਹੀ German ਲੜਕੀ ਨਾਲ ਸ਼ਾਦੀ ਹੋ ਗਈ ਤੇ ਬੱਚੇ ਹੋ ਗਏ। ਫਿਰ ਮੈਨੂੰ ਉੱਥੇ 46 ਸਾਲ ਗੁਜ਼ਾਰਨੇ ਪਏ ਤੇ ਉਹਦਾ ਰੀਜ਼ਨ ਇਹ ਸੀਗਾ, ਅਦਰਵਾਈਜ਼ ਮੈਂ ਪਹਿਲਾਂ ਹੀ ਵਾਪਸ ਆ ਜਾਣਾ ਸੀਗਾ ਥੋੜ੍ਹੀ ਦੇਰ ਤੋਂ ਬਾਅਦ। ਜਦੋਂ ਹੁਣ ਮੈਂ 2-2.5 ਸਾਲ ਹੋ ਗਏ ਮੈਂ German ਤੋਂ ਇੱਥੇ ਵਾਪਸ ਆਇਆ ਤੇ ਮੈਂ ਸੋਸ਼ਲ ਵਰਕ ਜੋ NGOs ਨੇ ਉਹਨਾਂ ਨਾਲ ਕੰਮ ਕੀਤਾ, ਐਨਵਾਇਰਮੈਂਟ ਪਾਰਕ ਵਿੱਚ ਬੜਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਦੋਸਤਾਂ ਯਾਰਾਂ ਨਾਲ ਜੋ ਹੈਲਪ ਕਰ ਸਕਦਾ ਸੀ ਉਹ ਕੀਤੀ, ਹੋਰ ਮੈਡੀਕਲ ਕੰਮ ਜਾਂ ਹੋਰ ਕੋਈ ਜੋ ਸੋਸ਼ਲ ਵਰਕਰ ਸੀ ਇੱਥੇ ਉਹਨਾਂ ਦੇ ਨਾਲ ਮੈਂ ਕੰਮ ਕਰਦਾ, ਬੜਾ ਇੰਜੋਏ ਕਰੀਦਾ ਕਿਉਂਕਿ ਹੋਰ ਤਾਂ ਹੋਰ ਕੋਈ ਕੰਮ ਹੀ ਨਹੀਂ ਹੈਗਾ ਤੇ ਇਹ ਸੇਵਾ ਕਰਕੇ ਬੜੀ ਖੁਸ਼ੀ ਹੁੰਦੀ ਹੈ ਆਪਦੇ ਦੇਸ਼ ਵਿੱਚ। ਉੱਥੇ ਇਹ ਕਹਿ ਸਕਦੇ ਵੀ ਤੁਸੀਂ ਇਹ ਦੱਸੋ ਵੀ ਉੱਥੋਂ ਦਾ ਜੋ ਸਾਡੇ ਸਿਸਟਮ ਤੇ ਉਹਨਾਂ ਦੇ ਸਿਸਟਮ 'ਚ ਡਿਫਰੈਂਸ ਕੀ ਹੈ, ਸਾਡੇ ਸਿਸਟਮ 'ਚ ਉਹਨਾਂ ਦੇ ਜਿਹੜਾ ਐਜੂਕੇਸ਼ਨ ਕਿਸ ਤਰ੍ਹਾਂ ਦਾ, ਮੈਂ ਦੱਸ ਸਕਦਾ ਐਜੂਕੇਸ਼ਨ ਵਧੀਆ। ਫਿਰ ਮੈਂ ਦੱਸ ਸਕਦਾ ਟ੍ਰੈਫਿਕ ਰੂਲਸ ਜਾਂ ਹੋਰ ਕਿਸ ਤਰ੍ਹਾਂ ਦਾ ਟ੍ਰੈਫਿਕ ਸਾਡੇ ਦੇਸ਼ ਤੋਂ ਤੇ ਉੱਥੋਂ ਦੇ ਕੀ ਫਰਕ ਹੈ। German ਬਾਰੇ ਤੁਸੀਂ ਕੁਐਸਚਨ ਕੀਤਾ ਕਿ ਉਹਨਾਂ ਦਾ ਜੋ ਰਹਿਣ ਸਹਿਣ ਜਾਂ ਸਿਸਟਮ ਜਾਂ ਕੋਈ ਟ੍ਰੈਫਿਕ 'ਤੇ ਜਾਂ ਐਜੂਕੇਸ਼ਨ 'ਤੇ ਜਾਂ ਮੈਡੀਕਲ 'ਤੇ ਕੀ ਸਿਸਟਮ ਆ। ਉਹਨਾਂ ਦੇ ਇਹ ਸਿਸਟਮ ਜੋ ਹੈਗੇ ਫਿਕਸ ਹੈ, ਬਹੁਤ ਵਧੀਆ ਸਿਸਟਮ ਹੈ। ਮੈਡੀਕਲ ਸਿਸਟਮ ਦੇ ਵਿੱਚ ਤੁਹਾਨੂੰ ਵਿਦਇਨ 3 ਮਿੰਟ ਜੇ ਤੁਸੀਂ ਕਿਤੇ ਟੈਲੀਫੋਨ ਕਰਦੇ ਹੋ ਕਿਸੇ ਐਕਸੀਡੈਂਟ ਦਾ ਜਾਂ ਹੋਰ ਕਿਸੇ ਦਾ, ਵਿਦਇਨ 3 ਮਿੰਟ ਤੁਹਾਨੂੰ ਐਂਬੂਲੈਂਸ ਉੱਥੇ ਪਹੁੰਚੂਗੀ, ਪੁਲਿਸ ਐਂਡ ਐਂਬੂਲੈਂਸ ਉਸੇ ਵਕਤ ਉਸ ਨੂੰ ਹੋਸਪਿਟਲ ਪਹੁੰਚਾਇਆ ਜਾਊਗਾ, ਲੋਕ ਮਦਦ ਕਰਦੇ ਆ ਤੇ ਐਂਬੂਲੈਂਸ ਆ ਜਾਂਦੀ ਹੈ। ਐਜੂਕੇਸ਼ਨ ਸਿਸਟਮ 'ਚ ਐਜੂਕੇਸ਼ਨ ਸਿਸਟਮ ਬਹੁਤ ਹੀ ਵਧੀਆ, ਕਿਉਂਕਿ ਮੇਰੀ ਵਾਈਫ ਖੁਦ ਇੱਕ ਟੀਚਰ ਸੀ ਸਕੂਲ ਦੇ ਵਿੱਚ ਤੇ ਅਕਸਰ ਮੈਨੂੰ ਉਹਦੇ ਬਾਰੇ ਉਹਦੇ ਤੋਂ ਕਾਫੀ ਨੌਲੇਜ ਮਿਲਦੀ ਰਹਿੰਦੀ।
ਐਜੂਕੇਸ਼ਨ ਸਿਸਟਮ, 1 ਸਾਲ ਤੋਂ ਲੈ ਕੇ ਜਾਂ ਛੇਵੀਂ ਕਲਾਸ ਤੱਕ ਬੱਚੇ ਨੂੰ ABC DC ਕੁਛ ਨਹੀਂ ਪੜ੍ਹਾਇਆ ਜਾਂਦਾ। ਛੇਵੀਂ ਕਲਾਸ, ਜਦੋਂ ਬੱਚਾ 6 ਸਾਲ ਦਾ ਹੋ ਜਾਂਦਾ, ਉਹਨੂੰ ਉਸ ਤੋਂ ਬਾਅਦ ਸਕੂਲ ਪਾਇਆ ਜਾਂਦਾ ਪਹਿਲੀ ਕਲਾਸ 'ਚ। ਤੇ ਜੋ ਬੱਚਾ ਛੋਟਾ ਹੁੰਦਾ, 2.5-3 ਸਾਲ ਦਾ, 6 ਸਾਲ ਤੱਕ ਬੱਚੇ ਨੂੰ ਕਿੰਡਰਗਾਰਟਨ ਕਿਹਾ ਜਾਂਦਾ, ਜਿਵੇਂ ਆਪਣੇ ਨਰਸਰੀ ਕਹਿੰਦੇ ਆ। ਪਰ ਨਰਸਰੀ ਦੇ ਵਿੱਚ ਉਹਨੂੰ A ਜਾਂ BC ਜਾਂ 100, 1, 2, 3 ਬਿਲਕੁਲ ਨਹੀਂ ਸਿਖਾਇਆ ਜਾਂਦਾ। ਉਹਨੂੰ ਸਿਰਫ ਰਹਿਣ ਸਹਿਣ, ਬੈਠਣ ਉੱਠਣ, ਖਾਣ ਪੀਣ, ਇਹ ਚੀਜ਼ਾਂ ਸਿਖਾਈਆਂ ਜਾਂਦੀਆਂ। ਤੇ ਜਦੋਂ ਉਹ 6 ਸਾਲ ਦਾ ਹੋ ਜਾਂਦਾ, ਫਿਰ ਉਹ ਪਹਿਲੀ ਕਲਾਸ 'ਚ ਜਾਂਦਾ, ਫਿਰ ਉਹ ABC ਸਿੱਖਦਾ, ਫਿਰ ਉਹ ਅੱਗੇ ਫਰਦਰ ਸਟੱਡੀ ਦੇ ਸਕੂਲ ਦੇ ਵਿੱਚ ਕੰਮ ਕਰਦਾ। ਫਿਰ ਟ੍ਰੈਫਿਕ ਰੂਲ ਜੇ ਤੁਸੀਂ ਲੈ ਲਓ, ਸਾਡੇ ਇੱਥੇ ਜਿੰਨੇ ਟ੍ਰੈਫਿਕ ਰੂਲਜ਼ ਪੜ੍ਹੇ ਲਿਖੇ ਤੋੜਦੇ ਆ, ਅਨਪੜ੍ਹ ਨਹੀਂ ਤੋੜਦੇ। ਤੇ ਉੱਥੇ ਟ੍ਰੈਫਿਕ ਰੂਲ ਨੂੰ ਤੁਸੀਂ ਤੋੜ ਹੀ ਨਹੀਂ ਸਕਦੇ, ਜੁਰਮਾਨਾ। ਜੇ ਤੁਸੀਂ ਇੰਡੀਕੇਟਰ ਨਹੀਂ ਕੀਤਾ ਗਾ ਤੇ ਤੁਹਾਨੂੰ 20 ਯੂਰੋ ਜੁਰਮਾਨਾ ਆ ਜਾਊ। ਜੇ ਤੁਸੀਂ ਰੈੱਡ ਲਾਈਟ ਤੇ ਨਹੀਂ ਖੜ੍ਹੇ ਤੇ ਤੁਹਾਡਾ ਲਾਇਸੈਂਸ ਵੀ ਚਲਾ ਜਾਊ ਤੇ 150 ਯੂਰੋ ਤੁਹਾਨੂੰ ਜੁਰਮਾਨਾ ਵੀ ਆਊਗਾ, ਰੈੱਡ ਲਾਈਟ ਨੂੰ ਕ੍ਰਾਸ ਕਰ ਗਏ। ਇਹ German ਦਾ ਰੂਲ ਆ। ਜੇ ਤੁਸੀਂ 20 ਕਿਲੋਮੀਟਰ ਦੀ ਸਪੀਡ ਆ ਤੇ ਤੁਸੀਂ 25 ਤੇ ਜਾਂਦੇ ਆ ਤੇ ਤੁਹਾਨੂੰ 25 ਯੂਰੋ ਜੁਰਮਾਨਾ ਆਊਗਾ। ਜੇ ਤੁਸੀਂ 60-70 ਕਿਲੋਮੀਟਰ ਦੀ ਸਪੀਡ ਤੇ ਜਾਂਦੇ ਆ ਤੇ ਤੁਹਾਡਾ ਲਾਇਸੈਂਸ ਚਲਾ ਜਾਊਗਾ, ਤੁਹਾਨੂੰ ਸਾਲ ਭਰ ਵਾਸਤੇ ਲਾਇਸੈਂਸ ਨਹੀਂ ਮਿਲੂਗਾ ਔਰ ਜੁਰਮਾਨਾ ਤੁਹਾਨੂੰ ਘੱਟੋ ਘੱਟ 150-200 ਵੱਖਰਾ ਆਊਗਾ। ਜੇ ਕੋਈ ਐਕਸੀਡੈਂਟ ਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ ਕਿਸੇ ਦਾ, ਤੇ ਉਹਦੇ ਵਿੱਚ ਤੁਹਾਡਾ ਲਾਇਸੈਂਸ ਵੀ ਚਲਾ ਜਾਊਗਾ, ਉਹਦੇ ਖਰਚੇ ਵੀ ਭਰਨੇ ਪੈਣਗੇ ਗੱਡੀਆਂ ਦੇ। ਇੱਥੋਂ ਤੱਕ ਜੇ ਥੋੜ੍ਹੀ ਜਿਹੀ ਵੀ ਚੋਟ ਲੱਗ ਗਈ ਤੁਹਾਡੀ ਗੱਡੀ ਤੋਂ ਦੂਸਰੀ ਗੱਡੀ ਨੂੰ, ਉਹਦੀ ਜਿੰਨਾ ਖਰਚ ਉਹਦੀ ਗੱਡੀ ਨੂੰ ਰਿਪੇਅਰ ਕਰਨ ਤੇ ਆਊਗਾ, ਤੁਹਾਡੀ ਇੰਸ਼ੋਰੈਂਸ ਦੇਊਗੀ ਜਾਂ ਤੁਸੀਂ ਪੱਲਿਓਂ ਦੇਣਾ ਪਊਗਾ। ਇਹ ਉੱਥੇ ਟ੍ਰੈਫਿਕ ਰੂਲ ਨੇ। ਪਰ ਉੱਥੋਂ ਦੇ ਸਿਸਟਮ ਨਾਲ ਸਖਤ ਹੋਣ ਕਰਕੇ ਜਾਂ ਲੋਕ ਟ੍ਰੈਫਿਕ ਰੂਲਜ਼ ਨੂੰ ਤੋੜਦੇ ਨਹੀਂ, ਰੈੱਡ ਲਾਈਟਸ ਨੂੰ ਕ੍ਰਾਸ ਨਹੀਂ ਕਰਦੇ। ਇਹ ਅਸੂਲ German 'ਚ ਬੜੇ ਸਖਤ ਨੇ। ਸਾਡੇ ਲੋਕ ਇੱਥੇ ਤਾਂ ਗਲਤੀਆਂ ਕਰਦੇ, ਪਰ ਜਦੋਂ ਉੱਥੇ ਜਾਂਦੇ ਆ, ਉਹ ਫਿਰ ਕਾਫੀ ਜ਼ਿਆਦਾ ਜੁਰਮਾਨੇ, ਹੋਰ ਚੀਜ਼ਾਂ ਭੁਗਤਣੀਆਂ ਪੈਂਦੀਆਂ। ਗਲਤ ਜਗ੍ਹਾ ਤੇ ਗੱਡੀ ਨਹੀਂ ਤੁਸੀਂ ਖੜ੍ਹੀ ਕਰ ਸਕਦੇ। ਇਸ ਕਰਕੇ ਸਾਡੇ ਮੁਲਕ ਵਿੱਚ ਜੇ ਅਸੀਂ ਥੋੜ੍ਹੀ ਥੋੜ੍ਹੀ ਕੋਸ਼ਿਸ਼ ਕਰੀਏ ਤੇ ਅਸੀਂ ਬਾਹਰੋਂ ਜੇ ਆਏ ਹਾਂ, ਜਿਵੇਂ ਸਿੱਖ ਕੇ ਆਉਂਦੇ ਬੱਚੇ ਬਾਹਰ ਰਹਿੰਦੇ, ਉਹ ਮਾਂ ਪਿਓ ਨੂੰ ਵੀ ਗਾਈਡ ਕਰ ਸਕਦੇ ਆ ਕਿ ਇੱਥੇ ਇਹ ਰੂਲ ਐਂਡ ਰੈਗੂਲੇਸ਼ਨ ਆ, ਭਾਵੇਂ ਉਹ ਅਮਰੀਕਾ, ਭਾਵੇਂ ਉਹ ਕੈਨੇਡਾ, ਭਾਵੇਂ ਉਹ ਯੂਰਪ ਆ, ਭਾਵੇਂ ਉਹ ਆਸਟ੍ਰੇਲੀਆ। ਤੇ ਉਹ ਬੱਚੇ ਵੀ ਆਪਦੇ ਮਾਂ ਪਿਓ ਨੂੰ ਟੈਲੀਫੋਨ ਰਾਹੀਂ ਜਾਂ ਜਦੋਂ ਗੱਲਬਾਤ ਹੁੰਦੀ ਹੈ ਤੇ ਉੱਥੋਂ ਦੇ ਰੂਲ ਐਂਡ ਰੈਗੂਲੇਸ਼ਨ ਬਾਰੇ ਉਹਨਾਂ ਨੂੰ ਵੀ ਜਿਹੜੀ ਜਾਣਕਾਰੀ ਦੇਣੀ ਚਾਹੀਦੀ ਹੈ, ਤਾਂ ਕਿ ਇੱਕ ਘਰ ਸੁਧਰਿਆ, ਦੂਸਰਾ ਸੁਧਰੂ। ਇਸ ਤਰ੍ਹਾਂ ਦਾ ਜੋ ਹੈ, ਯੂਰਪ ਇੱਕ ਵਧੀਆ ਕੰਟਰੀ, ਦੇਸ਼ ਹੈ ਇਹ। ਬਾਕੀ ਕੈਨੇਡਾ 'ਚ ਲੋਕ ਤਾਂ ਬਹੁਤ ਜਾ ਰਹੇ, ਉਹ ਸਾਰੇ ਸਿੱਖ ਕੇ ਭਾਵੇਂ ਉੱਥੇ ਰਹਿਣ, ਭਾਵੇਂ ਵਾਪਸ ਆਉਣ।
ਸਾਡੇ ਨਾਲ ਗੱਲਬਾਤ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।